ਵਿਧਾਨ ਸਭਾ ਹਲਕਾ ਬਟਾਲਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਅਹਿਮ ਮੀਟਿੰਗ ਨਸ਼ਹਿਰਾ ਮਜ਼ਾ ਸਿੰਘ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ ਨੇ ਕੀਤੀ। ਇਸ ਮੌਕੇ ਅਕਾਲੀ ਦਲ ਦੇ ਬਟਾਲਾ ਹਲਕਾ ਦੇ ਇੰਚਾਰਜ ਨਰੇਸ਼ ਮਹਾਜਨ ਅਤੇ ਅਕਾਲੀ ਦਲ ਵਰਕਰ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ ਪ੍ਰਧਾਨ ਸਾਹਿਬ, ਸੰਧੂ ਸਾਹਿਬ ਦੇ ਬੜਾ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰਦਾਰ ਰਮਨਦੀਪ ਸਿੰਘ ਸੰਧੂ ਜੀ ਦੇ ਗ੍ਰਹਿ ਵਿਖੇ ਜਿਹੜਾ ਅੱਜ ਬੜਾ ਵੱਡਾ ਇਕੱਠ ਕੀਤਾ ਗਿਆ, ਲਗਭਗ ਰਮਨਦੀਪ ਸਿੰਘ ਜੀ ਸੰਧੂ ਨੇ ਦੱਸਿਆ ਕਿ ਚਾਲੀ ਬਤਾਲੀ ਤੋਂ ਪੰਤਾਲੀ ਪਿੰਡਾਂ ਦੇ ਸਾਰੇ ਸਰਪੰਚ ਸਾਹਿਬਾਨ ਜਾਂ ਕੁਝ ਜਿਹੜੇ ਵਿਆਹ ਸ਼ਾਦੀਆਂ 'ਚ ਨਹੀਂ ਆ ਸਕੇ, ਉਹਨਾਂ ਨਗਰਾਂ 'ਚੋਂ ਸਾਰੇ ਲੋਕ ਆਏ ਨੇ, ਪ੍ਰਮੁੱਖ ਲੋਕ। ਮੈਂ ਸਮਝਦਾ ਵੀ ਇਹ ਜਿਹੜਾ ਜ਼ਿਲ੍ਹਾ ਪ੍ਰਧਾਨਗੀ ਦਾ ਅਨਾਉਂਸ ਕੀਤਾ ਜਾਣਾ, ਰਮਨ ਸੰਧੂ ਜੀ ਜ਼ਿਲ੍ਹਾ ਪ੍ਰਧਾਨ ਦੇ ਹੱਕਦਾਰ ਸੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੁਚੱਜੀ ਸੋਚ ਨੇ ਔਰ ਜਿਹੜੀ ਦੂਰ ਅੰਦੇਸ਼ੀ ਸੋਚ ਉਹਨਾਂ ਦੀ, ਪ੍ਰਧਾਨ ਜੀ ਦੀ, ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਖੜਨ ਵਾਸਤੇ ਰਮਨਦੀਪ ਸਿੰਘ ਜੀ ਸੰਧੂ ਵਰਗੇ ਨੌਜਵਾਨ ਜਿਹੜੇ ਹੀਰੇ ਤਲਾਸ਼ੇ ਨੇ, ਮੈਂ ਸਮਝਦਾ ਵੀ ਉਹ ਵਧਾਈ ਦੇ ਪਾਤਰ ਨੇ। ਅੱਜ ਜਿਹੜਾ ਇਕੱਠ ਕੀਤਾ, ਉਹ ਇਕੱਠ ਨੇ ਸਾਬਤ ਕੀਤਾ ਵੀ ਉਹ ਰਮਨਦੀਪ ਸਿੰਘ ਜੀ ਦੇ ਸੰਧੂ ਦੇ ਦੁੱਖ ਸੁੱਖ ਹਰ ਕਿਸੇ ਸ਼ਾਮਲ ਹੋਣ ਕਰਕੇ ਉਹ ਸਾਰੇ ਇਹਨਾਂ ਦੇ ਨਾਲ ਚੜ੍ਹਦੀ ਕਲਾ ਵਾਸਤੇ ਨਾਲ।
ਪ੍ਰਧਾਨ ਜੀ, ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਮੌਜੂਦਾ ਸਰਕਾਰ ਜਿਹਨੂੰ ਕਹਿੰਦੇ ਆ ਨਾ, ਮੈਂ ਕਹਿੰਦਾ ਕਮੇਡੀਅਨ ਸਰਕਾਰ ਆ, ਉਹ ਅਜੇ ਤੱਕ ਕਮੇਡੀ ਕਮੇਡੀ ਤੋਂ ਬਾਹਰ ਨਹੀਂ ਨਿਕਲਣ ਡਿਆ। ਉਹ ਕੀ ਦਿਨੇ ਬੋਲਦਾ, ਕੀ ਦੁਪਹਿਰੀ ਬੋਲਦਾ, ਕੀ ਰਾਤੀ ਬੋਲਦਾ। ਉਹ ਕਹਿੰਦਾ ਜੀ ਦਫ਼ਤਰਾਂ 'ਚ ਜਾਓ ਤੇ ਕੰਮ ਕਰਾਓ, ਆਪਣੇ ਆਪ ਦਫ਼ਤਰ ਤੁਹਾਡੇ ਘਰ ਆਏਗਾ। ਪਰ ਦਫ਼ਤਰਾਂ 'ਚ ਜਾਓ ਤੇ ਲੁੱਟ ਮਾਰ ਤੋਂ ਇਲਾਵਾ ਕੋਈ ਨਹੀਂ ਮਿਲਦਾ ਪਿਆ। ਲੋਕ ਐਂਡਲੈਸ ਕਰਪਸ਼ਨ ਹੋ ਗਈ ਆ ਔਰ ਐਂਡਲੈਸ ਜਿਹੜੀ ਕਰਪਸ਼ਨ ਹੈ, ਉਹਦੇ 'ਚ ਕੰਮ ਵੀ ਕਿਸੇ ਦਾ ਨਹੀਂ ਹੁੰਦਾ ਪਿਆ। ਔਰ ਮੈਂ ਸਮਝਦਾ ਵੀ ਅਗਰ ਇਹਨਾਂ ਦੀ ਸਹੀ ਮਾਇਨੇ 'ਚ ਜਾਂਚ ਕਰਾਈ ਜਾਏ ਤੇ ਜਿਹੜਾ ਪੰਜਾਬ ਦੇ ਵਿੱਚ ਜੋ ਅਗਰ ਦੂਰ ਅੰਦੇਸ਼ੀ ਨਾਲ ਦੇਖੋ, ਕੋਈ ਭੈਣ ਸਾਡੀ ਗਹਿਣਾ ਪਾ ਕੇ ਬਾਹਰ ਨਹੀਂ ਨਿਕਲ ਸਕਦੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਤੁਸੀਂ ਦੇਖਿਆ ਵੀ ਉਹਨੇ ਕੀ ਕਿਹਾ ਸੀ ਕਿ ਜਿਸ ਤੇ ਮਰਜ਼ੀ ਕੋਈ ਭੈਣ ਸਾਡੀ ਚਲੀ ਜਾਵੇ ਤੇ ਉਹਦੇ ਵੱਲ ਕੋਈ ਅੱਖ ਨਹੀਂ ਕਰ ਸਕਦਾ। ਤੇ ਅੱਜ ਭੈਣ ਸਾਡੀ ਕੋਈ ਗਲੀ 'ਚ ਨੱਥ ਪਾ ਕੇ ਵੀ ਜਾਣ ਜੋਗੀ ਨਹੀਂ ਰਹੀ। ਔਰ ਨਸ਼ਿਆਂ ਦਾ ਦਰਿਆ ਵਗਣ ਡਿਆ ਪੰਜਾਬ ਦੇ ਅੰਦਰ, ਨਸ਼ਿਆਂ ਦਾ ਬੋਲਬਾਲਾ ਔਰ ਸਨੈਚਿੰਗ ਔਰ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਮਾਈਨਿੰਗ ਦੀ, ਜਿਹੜੀ ਬੜੀ ਖੱਪ ਪਾਈ ਸੀ, ਲੋਕ ਵੀ ਬਦਲਾਅ ਦੀ ਲਹਿਰ 'ਚ ਚਲੇ ਗਏ। ਉਸ ਵੇਲੇ ਮੈਨੂੰ ਇਹ ਵੀਰ ਤੁਸੀਂ ਹੀ ਦੱਸੋ ਵੀ ਉਸ ਵੇਲੇ ਕੀ ਰੇ- ਰੇਟ ਸੀ ਰੇਤਾ ਦਾ ਤੇ ਕੀ ਰੇਟ ਸੀ ਅਕਾਲੀ ਦਲ ਵੇਲੇ ਬਜਰੀ ਦਾ, ਤੇ ਅੱਜ ਦਾ ਰੇਟ ਤਿੰਨ ਗੁਣਾ ਉੱਤੇ ਚਲਾ ਗਿਆ ਤੇ ਕੋਈ ਨਹੀਂ ਬੋਲਦਾ, ਕੋਈ ਪਰਵਾਹ ਨਹੀਂ ਕਰਦਾ। ਮੈਨੂੰ ਤੇ ਹੋਰ ਪਤਾ ਲੱਗਾ ਵੀ ਤੁਸੀਂ ਪੱਤਰਕਾਰ ਵੀਰ ਖੜੇ ਨੇ, ਮੈਂ ਪੁੱਛਣਾ ਚਾਹੁੰਦਾ ਵੀ ਉਹ ਕਹਿੰਦੇ ਆ ਵੀ ਜਿਹੜਾ ਕੋਈ ਖਬਰ ਲਾਊਗਾ, ਉਹਦੀ ਵੀ ਪੱਤਰਕਾਰਤਾ ਰ- ਰੱਦ ਕਰਤੀ ਜਾਊਗੀ। ਲੋਕਤੰਤਰ ਦਾ ਗਲਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਨੂੰ ਮਾਰਿਆ ਜਾ ਰਿਹਾ। ਇਹ ਜਿਹੜੀਆਂ ਚੀਜ਼ਾਂ ਨੇ, ਆਉਣ ਵਾਲੇ ਸਮੇਂ 'ਚ ਲੋਕ ਇਹਦਾ ਜਵਾਬ ਦੇਣਗੇ, ਔਰ ਲੋਕ ਜਵਾਬ ਹੀ ਨਹੀਂ ਦੇਣਗੇ, ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਲੋਕ ਇਹਨਾਂ ਦੀ ਨਸਲ ਨੂੰ ਬੜੀ ਛੇਤੀ ਪਛਾਣ।
ਅੱਜ ਵਿਧਾਨ ਸਭਾ ਹਲਕਾ ਬਟਾਲਾ ਦੀ ਇੱਕ ਬਹੁਤ ਵੱਡੀ ਮੀਟਿੰਗ ਸੀਨੀਅਰ ਵਰਕਰ ਸਾਹਿਬਾਨਾਂ ਦੀ, ਸੀਨੀਅਰ ਆਗੂ ਸਾਹਿਬਾਨਾਂ ਦੀ, ਜਿਹੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰਦੇ ਆਏ ਆ, ਉਹਨਾਂ ਦੀ ਇੱਕ ਬਹੁਤ ਵੱਡੀ ਮੀਟਿੰਗ ਨਸ਼ਹਿਰਾ ਮੱਝਾ ਸਿੰਘ ਵਿਖੇ ਹੋਈ ਆ। ਅੱਜ ਇਸ ਹਲਕੇ ਦੇ ਜਿਹੜੇ ਨਵੇਂ ਲੱਗੇ ਇੰਚਾਰਜ ਸ਼੍ਰੀ ਨਰੇਸ਼ ਮਹਾਜਨ ਜੀ ਇਸ ਮੀਟਿੰਗ 'ਚ ਆਏ ਆ। ਇਹ ਜਿਹੜੀ ਮੀਟਿੰਗ ਆ, ਜੋ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਸਮੁੱਚੀ ਲੀਡਰਸ਼ਿਪ ਨੇ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ, ਜਿਵੇਂ ਪਿਛਲੇ ਦਿਨੀ ਕੋਰ ਕਮੇਟੀ ਨੇ ਇੱਕ ਮੀਟਿੰਗ ਕਰਕੇ ਜਿਹੜੀ ਰੂਪਰੇਖਾ ਉਲੀਕੀ ਆ ਕਿ ਆਉਂਦੀਆਂ ਜਿਹੜੀਆਂ ਇਲੈਕਸ਼ਨਾਂ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੋਵੇ, ਬਲਾਕ ਸੰਮਤੀ ਹੋਵੇ ਜਾਂ ਲੋਕ ਸਭਾ ਦੀਆਂ ਚੋਣਾਂ ਹੋਣ, ਉਹਨਾਂ ਦੇ ਸਬੰਧ ਵਿੱਚ ਜਿਹੜੀ ਇਹ ਮੀਟਿੰਗ ਕੀਤੀ ਆ ਔਰ ਸਾਰੇ ਸੀਨੀਅਰ ਵਰਕਰ ਤੇ ਆਗੂ ਸਾਹਿਬਾਨਾਂ ਨੇ ਇੱਕ ਅੱਜ ਪ੍ਰਣ ਕੀਤਾ ਕਿ ਜਿਹੜੀ ਵਿਧਾਨ ਸਭਾ ਹਲਕਾ ਬਟਾਲਾ ਦੀ ਜਿਹੜੀ ਆ ਉਹ ਮਤਲਬ ਅਸੀਂ ਆਉਂਦੇ ਦਿਨਾਂ ਦੇ ਵਿੱਚ ਵਿੱਚ ਤਗੜੇ ਹੋ ਕੇ, ਜਿੱਦਾਂ ਸਾਡੇ ਹਲਕੇ ਦੇ ਇੰਚਾਰਜ ਸ਼੍ਰੀ ਨਰੇਸ਼ ਮਹਾਜਨ ਜੀ ਉਹਨਾਂ ਨੇ ਵੀ ਕਿਹਾ ਕਿ ਤਗੜੇ ਹੋ ਕੇ ਹਰ ਪਲੇਟਫਾਰਮ ਤੇ ਜਿਹੜੀ ਉਹ ਲੜਾਈ ਆ ਅਸੀਂ ਲੜਾਂਗੇ। ਜਿੱਦਾਂ ਸਾਡੇ ਜੁਝਾਰੂ ਵਰਕਰ ਲੀਡਰ ਸਾਹਿਬਾਨ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕਰਦੇ ਆਏ ਆ, ਇਹ ਬਟਾਲਾ ਹਲਕੇ ਦੇ ਵਿੱਚ ਆਉਂਦੀਆਂ ਜਿਹੜੀਆਂ ਇਲੈਕਸ਼ਨਾਂ ਵਾ ਉਹ ਤਗੜੇ ਹੋ ਕੇ ਲੜਾਂਗੇ ਤੇ ਹਰ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਜਿਹੜੀ ਹੈ ਤਗੜੇ ਹੋ ਕੇ ਲੜਾਂਗੇ।
ਗੱਲ ਕਰੀਏ ਯਾਤਰਾ ਦੀ, ਗੱਲ ਯਾਤਰਾ ਕਦੋਂ ਸ਼ੁਰੂ ਕੀਤੀ ਜਾ ਰਹੀ ਹੈ?
ਯਾਤਰਾ ਜਿਹੜੀ ਆ ਪ੍ਰਧਾਨ ਜੀ ਨੇ ਡੇਟਾਂ ਦੇ ਦੇਣੀਆਂ ਆਉਂਦੇ ਦਿਨਾਂ 'ਚ, ਸਾਡੇ ਹਲਕਿਆਂ 'ਚ ਕਦੋਂ ਆਉਣਾ। ਉਹਨਾਂ ਇੱਕ ਹਲਕੇ ਦੇ ਵਿੱਚ ਜਿਹੜੀ ਵੀਹ ਕਿਲੋਮੀਟਰ ਦੇ ਜਿਹੜਾ ਵਾ ਉਹ ਇੱਕ ਹਲਕੇ ਦੇ ਵਿੱਚ ਕਰਿਆ ਕਰਨਾ ਔਰ ਦੋ ਹਲਕੇ ਰੋਜ਼ ਕੱਢਿਆ ਕਰਨੇ ਆ ਨੇੜੇ ਨੇੜੇ ਦੇ, ਤੇ ਉਹਦੇ ਹਲਕਿਆਂ ਦੇ ਵਿੱਚ ਜਿਹੜੀ ਆ ਹਲਕਾ ਇੰਚਾਰਜ ਤੇ ਸਾਡੇ ਸੀਨੀਅਰ ਜਿਹੜੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਉਹਨਾਂ ਨਾਲ ਹਰ ਹਲਕੇ ਦੇ ਨਾਲ ਸਲਾਹ ਕਰਾਂਗੇ ਔਰ ਉਹਦੇ ਪੁਆਇੰਟ ਬਣਾਵਾਂਗੇ। ਔਰ ਇੱਕ ਜਿਹੜੀ ਯਾਤਰਾ ਆ ਪੰਜਾਬ ਬਚਾਓ ਯਾਤਰਾ, ਜੋ ਅੱਜ ਲੋਕ ਤਰਾਹੀ ਤਰਾਹੀ ਕਰ ਗਏ ਆ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਿਗੜ ਚੁੱਕੀ ਆ, ਉਹਦੇ ਸਬੰਧ 'ਚ ਔਰ ਜਿਹੜੇ ਸਰਕਾਰ ਝੂਠੇ ਲਾਰੇ ਲਾ ਕੇ ਹ- ਜਿਹੜੀ ਸੱਤਾ ਹਾਸਲ ਕੀਤੀ ਆ, ਉਹਦੇ ਖਿਲਾਫ ਇਹ ਜਿਹੜੀ ਯਾਤਰਾ ਆ ਰਹੀ ਆ ਔਰ ਪ੍ਰਧਾਨ ਸਾਹਿਬ ਜਦੋਂ ਆਉਣਗੇ ਉਹ ਵੀ ਵੱਡੇ ਤਗੜੇ ਲੈਵਲ ਤੇ ਜਿਹੜੀ ਆ ਉਹ ਇਹਨਾਂ ਹਲਕਿਆਂ 'ਚ ਕੱਢਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਰੇਤ ਮਾਫੀਆ ਤੇ ਆਪਣਾ ਇਹਨਾਂ ਇਲੈਕਸ਼ਨਾਂ ਲੜੀਆਂ, ਆਮ ਆਦਮੀ ਪਾਰਟੀ ਦਾ ਕੀ ਕਹਿਣਾ ਚਾਹੋਗੇ?
ਮੈਂ ਨਾ ਜੀ, ਜੋ ਹਾਲ ਮਾਈਨਿੰਗ ਦਾ, ਰੇਤ ਮਾਫੀਏ ਦਾ ਹੁਣ ਹੋਇਆ, ਇਤਿਹਾਸ 'ਚ ਕਦੀ ਨਹੀਂ ਹੋਇਆ। ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਜਿਹੜਾ ਇੰਨਾ ਰੈਵੀਨਿਊ ਅਸੀਂ ਇਕੱਠਾ ਇਧਰੋਂ ਕਰਾਂਗੇ, ਇੰਨਾ ਸ਼ਰਾਬ ਤੋਂ ਕਰਾਂਗੇ, ਇੰਨਾ ਉੱਥੋਂ। ਜੋ ਕੇਜਰੀਵਾਲ ਨੇ ਉੱਥੇ ਕੀਤਾ ਉਹ ਵੀ ਤੁਹਾਨੂੰ ਪਤਾ ਸ਼ਰਾਬ ਘੁਟਾਲੇ ਦਾ, ਔਰ ਜੋ ਮਾਈਨਿੰਗ ਦਾ, ਰੇਤ ਮਾਫੀਏ ਦਾ ਇੱਥੇ ਹੋ ਰਿਹਾ, ਜੱਗ ਜਾ ਰਿਹਾ। ਲੋਕਾਂ ਨੂੰ ਬਿਲਕੁਲ ਜਿਹੜੀ ਰੇਤ ਆ ਉਹ ਉਹਨਾਂ ਦੀ ਹੋਂਦ ਤੋਂ ਬਾਹਰ ਹੁੰਦੀ ਜਾ ਰਹੀ ਆ। ਮੈਂ ਸਮਝਣਾ ਕਿ ਬਹੁਤ ਮਾੜੀ ਗੱਲ ਆ। ਸਰਕਾਰਾਂ ਜਿਹੜੀਆਂ ਵਾ ਇਹ ਝੂਠੇ ਲਾਰੇ ਲਾ ਕੇ ਹੋਂਦ ਚ ਆਈਆਂ ਸੀ, ਉਹਨਾਂ ਦਾ ਜਿਹੜਾ ਇਹ ਬਹੁਤ ਮਾੜਾ ਵਤੀਰਾ ਤੇ ਲੋਕਾਂ ਨਾਲ ਜਿਹੜੇ ਕੀਤੇ ਵਾਅਦੇ ਉਹ ਵੀ ਨਹੀਂ ਪੂਰੇ ਕਰ ਰਹੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹੋਣ ਦੇ ਨਾਤੇ, ਜ਼ਿਲ੍ਹੇ ਦਾ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ, ਮੈਂ ਇੱਕ ਵਾਰ ਸਰਕਾਰ ਨੂੰ ਵੀ ਅਪੀਲ ਕਰਨਾ ਕਿ ਜਿਹੜੀ ਇਹ ਗੂੰਗੀ ਬੋਲੀ ਸਰਕਾਰ ਆ, ਇਹ ਲੋਕਾਂ ਨਾਲ ਵਾਅਦੇ ਵੀ ਪੂਰੇ ਕਰੇ ਔਰ ਇਹੋ ਜਿਹੇ ਰੇਤ ਮਾਫੀਏ ਦੂਜਿਆਂ ਇਹਨਾਂ ਨੂੰ ਨੱਥ ਪਾਵੇ।
ਅੱਜ ਸਾਡੇ ਜ- ਜ਼ਿਲ੍ਹਾ ਪ੍ਰਧਾਨ ਰਮਨ ਜੀ ਦੇ ਦੇ ਸੱਦੇ ਉੱਤੇ ਨਰੇਸ਼ ਮਹਾਜਨ ਜੀ ਨੂੰ, ਜਿਹੜੇ ਕਿ ਸਾਡੇ ਹਲਕੇ ਦੇ ਨਵੇਂ ਇੰਚਾਰਜ ਬਣੇ ਨੇ, ਇੱਕ ਬੜੀ ਵੱਡੀ ਮੀਟਿੰਗ ਜਿਹੜੀ ਸੀ ਬੜੀ ਸ਼ਾਰਟ ਟਾਈਮ ਤੇ ਕੀਤੀ ਗਈ। ਉਹ ਤੇ ਸਾਰੇ ਵਰਕਰ ਜਿਹੜੇ ਸੀ ਉਹਨਾਂ ਨੇ ਆਣ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਅਤੇ ਮਹਾਜਨ ਸਾਹਿਬ ਨੂੰ ਸਫਲਤਾ ਦਿਵਾਉਣ ਵਾਸਤੇ ਵਿਚਾਰਾਂ ਕੀਤੀਆਂ।